ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵੀਡੀਓ ਵਿੱਚ। ਗੋਡੇ ਗੋਡੇ ਧੁੰਦ ਉਤਰ ਗਈ। ਮੰਮੀ ਪਤਾ ਨਹੀਂ ਗੇਟ ਕੋਲੇ ਖੜੀ ਕੀ ਕਰਦੀ ਹੈ। ਲਓ ਜੀ, ਸਿੱਧਾ ਰੋਟੀ ਰੋਟੀ ਖਾ ਖੂ ਕੇ ਪਾਥੀਆਂ ਤੇ ਆ ਗਏ ਕੰਮ। ਮੰਮੀ ਪੱਥੀਆਂ ਦੇ ਪਾਥੀਆਂ। ਇੱਧਰ ਕਾਲੀ, ਉਹ ਕਾਲੀ ਕਾਲੀ ਖੁਰਕ ਕਰੀ ਜਾਂਦੀ ਹੈ, ਲੱਗਦਾ ਨਹਾਤੀ ਨਹੀਂ ਵਿਚਾਰੀ। ਇੱਧਰ ਮੰਮੀ ਦਾ ਉਹਦਾ ਪਾਥੀਆਂ ਪਾਥੀਆਂ। ਚਲੋ ਜੀ, ਹੋ ਗਈ ਖੇਤ ਦੀ ਤਿਆਰੀ, ਤੂੜੀ ਲੈਣ ਵੱਟੋ ਵੱਟ ਤੁਰੀ ਜਾਂਦੇ। ਚਲੋ ਖਾਲੇ ਤੇ ਕਣਕਾਂ ਵਿਰਲੀਆਂ ਹੀ ਰਹਿ ਗਈਆਂ। ਆਪਣੀ ਜਮੀ ਤਾਂ ਬਸ ਨਾ ਮਾਤਰ ਹੀ ਹੋਈ ਹੈ, ਠੇਕੇ ਤੇ ਊਂ ਆ ਵਾਹਣ ਲੋਕਾਂ ਦੀ ਹੋ ਗਈ, ਲੋਕ ਚਾਰਨ ਵੀ ਲੱਗ ਗਏ। ਲੈ ਬਈ ਤੂੜੀ ਚੱਕ ਲਈ, ਜਾਂਦੇ ਆ ਘਰ ਨੂੰ। ਜਮੀ ਜੀ ਨਾ ਮਾਤਰ ਹੀ ਆ, ਵਿਰਲੀ ਵਿਰਲੀ ਜੀ ਆ। ਸੂਰਜ ਨਿਕਲਿਆ ਥੋੜਾ ਜਿਹਾ। ਇਧਰ ਮੰਮੀ ਤੁਰੀ ਜਾਂਦੀ ਵੱਟੋ ਵੱਟ ਘਰ ਨੂੰ। ਆ ਵੇਖ, ਪਤਾ ਨਹੀਂ ਕਿਹਨੇ ਬਲਦ ਤੇ ਪੱਲੀ ਪਾ ਛੱਡੀ ਆ। ਐਡੇ ਰਾਤ ਨੂੰ ਵਿਚਾਰਾ ਠੰਡ 'ਚ ਹੀ ਬਹਿੰਦਾ, ਪਤਾ ਨਹੀਂ ਕਿਹਦਾ ਹੈਗਾ। ਲਓ ਜੀ, ਆ ਗਿਆ ਫੇਰ ਭੂਤ ਬਣ ਗਿਆ ਅੱਜ ਬਹਿਰੂਪੀਆ।
ਜਵਾਕਾਂ ਨੂੰ ਰਾਹ, ਜਵਾਕਾਂ ਨੂੰ।
ਹਾਂਜੀ, ਸੁਣਾਉਂਦੇ ਤੁਹਾਨੂੰ ਦੁਨੀਆਦਾਰੀ ਦੀ ਇੱਕ ਗੱਲ। ਪਿਓ ਪੁੱਤ ਹੁੰਦੇ ਆ ਤੇ ਉਹਨਾਂ ਕੋਲ ਨਾ ਇੱਕ ਘੋੜਾ ਹੁੰਦਾ, ਤੇ ਪੁੱਤ ਕਹਿੰਦਾ ਵੀ ਡੈਡੀ ਵੀ ਦੁਨੀਆਦਾਰੀ ਕੀ ਹੁੰਦੀ ਆ? ਉਹ ਕਹਿੰਦਾ ਚੱਲ ਠੀਕ ਆ, ਤੈਨੂੰ ਦੱਸਦਾ ਦੁਨੀਆਦਾਰੀ ਕੀ ਹੁੰਦੀ ਆ। ਉਹ ਤੁਰ ਪੈਂਦੇ ਆਪਦੇ ਘੋੜਾ ਲੈ ਕੇ, ਤਿੰਨੇ ਜਣੇ ਬਈ ਤੁਰੇ ਜਾਂਦੇ ਆ ਸੜਕ ਤੇ, ਤੇ ਅੱਗੋਂ ਇੱਕ ਮੋੜ ਆਉਂਦਾ, ਉੱਥੇ ਲੋਕ ਬੈਠੇ ਹੁੰਦੇ ਆ ਬੰਦੇ। ਉਹ ਕਹਿੰਦੇ ਆ ਵੇਖ ਓਏ, ਘੋੜਾ ਤੁਰੀ ਜਾਂਦਾ, ਆਪ ਵੀ ਪੈਦਲ ਤੁਰੀ ਜਾਂਦੇ, ਐਵੇਂ ਨਹੀਂ ਘੋੜੇ ਤੇ ਚੜ੍ਹ ਕੇ ਵੀ ਅੱਗੇ ਜਾ ਵੜਨ। ਤੇ ਉਹਦਾ ਇਹ ਗੱਲ ਸੁਣ ਕੇ ਫਿਰ ਉਹਦਾ ਜਿਹੜਾ ਹੈਗਾ ਡੈਡੀ, ਉਹ ਆਪਦੇ ਬੱਚੇ ਨੂੰ ਜਿਹੜਾ ਘੋੜੇ ਤੇ ਚੜ੍ਹਾ ਦਿੰਦਾ। ਫੇਰ ਭਾਈ ਉਹ ਤੁਰਨ ਲੱਗ ਜਾਂਦੇ ਆ। ਫੇਰ ਅੱਗੇ ਇੱਕ ਹੋਰ ਮੋੜ ਆਉਂਦਾ, ਉੱਥੇ ਬੰਦੇ ਬੈਠੇ ਹੁੰਦੇ ਆ। ਉਹ ਕਹਿੰਦੇ ਵੇਖ ਓਏ ਕਿਹੋ ਜਿਹਾ ਮੁੰਡਾ ਗਾ, ਆਪਦੇ ਪਿਓ ਨੂੰ ਤੋਰੀ ਆਉਂਦਾ ਤੇ ਆਪ ਜਿਹੜਾ ਘੋੜੇ ਤੇ ਬੈਠਾ ਗਾ। ਫੇਰ ਉਹ ਆਪ ਮੁੰਡਾ ਉੱਤਰ ਜਾਂਦਾ ਤੇ ਆਪਦੇ ਪਿਓ ਨੂੰ ਘੋੜੇ ਤੇ ਚੜ੍ਹਾ ਦਿੰਦਾ ਇਹ ਗੱਲਾਂ ਸੁਣ ਕੇ। ਤੇ ਫੇਰ ਬਾਈ ਉਹ ਤੁਰਨ ਲੱਗ ਜਾਂਦੇ ਆ, ਤੇ ਫੇਰ ਅੱਗੇ ਇੱਕ ਮੋੜ ਆਉਂਦਾ, ਉੱਥੇ ਕਹਿੰਦੇ ਆ ਵੇਖ ਓਏ, ਮੁੰਡਾ ਤੁਰੀ ਜਾਂਦਾ ਤੇ ਆਪ ਜਿਹੜਾ ਹੈਗਾ ਉੱਤੇ ਬੈਠਾ ਗਾ ਚੜ੍ਹ ਕੇ। ਫਿਰ ਉਹਨਾਂ ਦੇ ਗੱਲਾਂ ਸੁਣ ਕੇ ਉਹ ਦੋਵੇਂ ਪਿਓ ਪੁੱਤ ਜਿਹੜੇ ਆ ਘੋੜੇ ਤੇ ਬਹਿ ਜਾਂਦੇ ਆ ਤੇ ਫਿਰ ਅੱਗੇ ਜਾਣ ਲੱਗ ਜਾਂਦੇ ਆ ਅਗਲੇ ਮੋੜ ਤੇ। ਫਿਰ ਜਦੋਂ ਅਗਲੇ ਮੋੜ ਤੇ ਜਾਂਦੇ ਆ, ਉੱਥੇ ਉੱਥੋਂ ਵਾਲੇ ਲੋਕ ਕਹਿੰਦੇ ਆ, ਕਹਿੰਦੇ ਤੇ ਪਿਓ ਪੁੱਤ ਦੋਵੇਂ ਆ ਜਿਹੜੇ ਘੋੜੇ ਦਾ ਭਾਅ ਦੀ ਬਣਾ ਛੱਡੇ, ਦੋਵੇਂ ਘੋੜੇ ਨੂੰ ਮਰਨ ਵਾਲਾ ਕਰ ਛੱਡੇ ਦੋਵਾਂ ਨੇ ਚੜ੍ਹ ਕੇ। ਤੇ ਬਈ ਇਹ ਹੁੰਦੇ ਆ ਦੁਨੀਆਦਾਰੀ, ਲੋਕਾਂ ਨੂੰ ਪੂਰੇ ਨਹੀਂ ਆ ਸਕਦੇ ਤੁਸੀਂ। ਕਾਲੀ ਕੋਲੇ, ਕਾਲੀ, ਓ ਕਾਲੀ ਬੱਚਾ ਰੋਟੀ ਖਾਂਦਾ ਹੁੰਦਾ ਜਾ, ਉਹ ਹੱਥ ਨਾ ਖਾ ਜੀ।
ਗੁਗਲੀ, ਓਏ ਗੁਗਲੀ। ਮੰਮੀ ਲਾਉਂਦੇ ਆ ਤੜਕਾ। ਲਓ ਜੀ, ਜੀਰਾ ਥੋੜਾ ਜਿਹਾ ਹੀ ਸੀਗਾ ਤੜਕਾ। ਮੈਂ ਦਿੱਤਾ ਸੀ ਮਸਾਲਾ ਕੁੱਟ ਤੇ ਮੰਮੀ ਹੁਣ ਤੜਕਾ ਲਾਉਂਦੀ ਆ। ਵਧੀਆ ਅੱਗ ਸੇਕੀ ਜਾਂਦੇ ਆ। ਅੱਜ ਤਾਂ ਧੁੰਦ ਹੀ ਨਹੀਂ ਜਿਹੜੀ ਗਈ, ਬਾਹਲੀ ਧੁੰਦ।